ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਉੱਪਰ ਧਨ ਬੜਾ ਜ਼ਰੂਰੀ ਹੈ ਤੇ ਦੋ ਤਰ੍ਹਾਂ ਦਾ ਧਨ ਜਿਹੜਾ ਹੈ ਉਹ ਸੰਸਾਰ ਦੇ ਵਿੱਚ ਹੈ। ਗੁਰਬਾਣੀ ਦੇ ਵਿੱਚ ਵੀ ਇਹ ਦੋ ਤਰ੍ਹਾਂ ਦੇ ਧਨ ਦਾ ਜ਼ਿਕਰ ਹੈ। ਇੱਕ ਧਨ ਉਹ ਹੈ ਜਿਹਦੇ ਬਿਨਾਂ ਹਰੇਕ ਸੰਸਾਰ ਦਾ ਬੰਦਾ ਕਹਿੰਦਾ ਕਿ ਅਸੀਂ ਚੱਲ ਨਹੀਂ ਸਕਦੇ ਔਰ ਉਸ ਧਨ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ, ਕਿਉਂਕਿ ਸਫ਼ਰ ਕਰਨਾ ਤੇ ਉਹ ਧਨ ਦੀ ਲੋੜ ਪੈਂਦੀ ਹੈ, ਰੋਟੀ ਪਾਣੀ ਲਈ ਉਸ ਧਨ ਦੀ ਲੋੜ ਪੈਂਦੀ ਹੈ, ਸੰਸਾਰ ਦੀ ਉਪਜੀਵਿਕਾ ਵਾਸਤੇ ਉਸ ਧਨ ਦੀ ਲੋੜ ਪੈਂਦੀ ਹੈ। ਉਸ ਧਨ ਤੋਂ ਬਿਨਾਂ ਅਸੀਂ ਕੱਪੜੇ, ਰੋਟੀ ਇਤ ਆਦਿਕ ਖਾਣ ਪੀਣ ਦੀਆਂ ਵਸਤੂਆਂ ਉਸ ਧਨ ਨਾਲ ਖਰੀਦਦੇ ਹਾਂ। ਪਰ ਦੂਸਰਾ ਸਵਾਲ ਇਹ ਹੈ ਕਿ ਉਹ ਧਨ ਸਾਨੂੰ ਰੱਬ ਦੇ ਘਰ ਦੇ ਵਿੱਚ ਜਗ੍ਹਾ ਦਵਾ ਸਕਦਾ? ਤੇ ਇਸ ਸਵਾਲ ਦਾ ਜਵਾਬ ਮਿਲੇਗਾ ਨਹੀਂ, ਕਿਉਂਕਿ ਰੱਬ ਦੇ ਘਰ ਦੇ ਵਿੱਚ ਇਹ ਧਨ ਨਹੀਂ ਜਾਣਾ। ਕਿਉਂਕਿ ਜੇ ਰੱਬ ਦੇ ਘਰ ਵਿੱਚ ਇਹ ਧਨ ਜਾਂਦਾ ਹੁੰਦਾ ਤੇ ਸਿਕੰਦਰ ਵਰਗਿਆਂ ਨੂੰ ਰੱਬ ਦੇ ਘਰ 'ਚ ਜਗ੍ਹਾ ਮਿਲ ਜਾਂਦੀ, ਕਾਰੂ ਵਰਗਿਆਂ ਨੂੰ ਜਿਹਦੇ ਕੋਲ ਇਕਤਾਲੀ ਗੰਜ ਇਕਤਾਲੀ ਗੰਜ ਜਿਹਦੇ ਕੋਲ ਪੈਸਾ ਸੀ ਕਾਰੂ ਕੋਲ, ਤੇ ਉਹਨੂੰ ਉਸ ਜਗ੍ਹਾ ਤੇ ਰੱਬ ਦੇ ਘਰ ਦੇ ਵਿੱਚ ਜਗ੍ਹਾ ਮਿਲ ਜਾਂਦੀ। ਇਸ ਕਰਕੇ ਰੱਬ ਦੇ ਘਰ ਵਿੱਚ ਜਿਹੜੇ ਧਨ ਨੇ ਚੱਲਣਾ, ਉਸ ਧਨ ਨੂੰ ਸਤਿਗੁਰਾਂ ਨੇ ਸੱਚਾ ਧਨ ਕਿਹਾ ਤੇ ਜਿਹੜਾ ਇਹ ਸੰਸਾਰ ਦਾ ਧਨ ਹੈ ਇਹਨੂੰ ਕੱਚਾ ਧਨ ਕਿਹਾ। ਇਸ ਲਈ ਰੱਬੀ ਬਾਣੀ 'ਚ ਸਤਿਗੁਰਾਂ ਨੇ ਜ਼ਿਕਰ ਕੀਤਾ ਹੈ, ਕਾਚਾ ਧਨ ਫੁਨ ਆਵੈ ਜਾਏ, ਸਾਚਾ ਧਨ ਗੁਰਮਤੀ ਪਾਏ। ਇਸ ਲਈ ਕੱਚੇ ਧਨ ਦੀ ਜਦੋਂ ਗੱਲ ਕੀਤੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਕਾਚਾ ਧਨ ਸੰਚੈ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ, ਵਿਖਿਆ ਕੇ ਧਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਤੇ ਸਤਿਗੁਰੂ ਨੇ ਜਦੋਂ ਸੱਚੇ ਧਨ ਦੀ ਗੱਲ ਕੀਤੀ ਤੇ ਉਦੋਂ ਸਤਿਗੁਰੂ ਜੀ ਕਹਿੰਦੇ, ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨ ਆਵੈ ਜਾਏ। ਸੱਚਾ ਧਨ ਗੁਰੂ ਦੀ ਮੱਤ ਦੁਆਰਾ ਹੀ ਪ੍ਰਾਪਤ ਹੋਣਾ ਹੈ ਤੇ ਸੱਚੇ ਧਨ ਨਾਲ ਹੀ ਰੱਬ ਦੇ ਘਰ ਵਿੱਚ ਸਾਨੂੰ ਜਗ੍ਹਾ ਮਿਲਣੀ ਹੈ। ਕੱਚਾ ਧਨ ਆਉਂਦਾ ਹੈ ਤੇ ਚਲਾ ਜਾਂਦਾ ਹੈ, ਸੱਚਾ ਧਨ ਜਿਹੜਾ ਹੈ ਉਹ ਸਾਡੇ ਅੰਦਰ ਟਿਕ ਜਾਂਦਾ ਹੈ ਤੇ ਫਿਰ ਕਦੀ ਖਤਮ ਨਹੀਂ ਹੁੰਦਾ, ਕਦੀ ਜਾਂਦਾ ਨਹੀਂ। ਇਸ ਲਈ ਸਾਡੀ ਸਾਂਝ ਸੱਚੇ ਧਨ ਨਾਲ ਹੋਵੇ ਔਰ ਸੱਚਾ ਧਨ ਸਾਨੂੰ ਰੱਬ ਦੇ ਘਰ ਵਿੱਚ ਜਗ੍ਹਾ ਦਵਾਏਗਾ। ਕੱਚਾ ਧਨ ਸੰਸਾਰ ਦੀ ਧਰਤੀ ਤੇ ਹੀ ਖਤਮ ਹੋ ਜਾਏਗਾ। ਕੱਚੇ ਧਨ ਨੂੰ ਇਕੱਤਰ ਕਰਨ ਵਾਲੇ ਹਜ਼ਾਰਾਂ ਹੀ ਲੋਕ ਮਰ ਕੇ ਖਤਮ ਹੋ ਗਏ ਤੇ ਰੱਬ ਦੇ ਘਰ 'ਚ ਜਗ੍ਹਾ ਨਹੀਂ ਲੈ ਸਕੇ। ਇਸ ਕਰਕੇ ਜਿੱਥੇ ਸੰਸਾਰਿਕ ਤੌਰ ਤੇ ਕੱਚੇ ਧਨ ਨਾਲ ਅਸੀਂ ਜੁੜੇ ਹਾਂ, ਉੱਥੇ ਕਿੰਨਾ ਚੰਗਾ ਹੋਵੇ ਕਿ ਅਸੀਂ ਸੱਚੇ ਧਨ ਨਾਲ ਜੁੜ ਜਾਈਏ ਔਰ ਉਸ ਸੱਚੇ ਧਨ ਨੇ ਸਾਨੂੰ ਰੱਬ ਦੇ ਘਰ ਵਿੱਚ ਜਗ੍ਹਾ ਦਿਵਾਣੀ ਹੈ। ਦੋ ਤਰ੍ਹਾਂ ਦਾ ਧਨ ਹੈ, ਹੁਣ ਸਾਡੇ ਤੇ ਡਿਪੈਂਡ ਹੈ ਕਿ ਅਸੀਂ ਕਿਹੜੇ ਧਨ ਨੂੰ ਪ੍ਰਾਪਤ ਕਰਨਾ ਹੈ, ਕੱਚੇ ਧਨ ਨੂੰ ਪ੍ਰਾਪਤ ਕਰਨਾ ਹੈ ਜਾਂ ਸੱਚੇ ਧਨ ਨੂੰ ਪ੍ਰਾਪਤ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।